ਤਾਂ ਇੱਕ ਵੱਡਾ ਬਿਆਨ ਆਇਆ ਤਲਬੀਰ ਗਿੱਲ ਦਾ SGPC ਮੈਂਬਰਾਂ ਨੂੰ ਲੈ ਕੇ।
ਹਾਂ,
ਤਾਂ ਮੇਰੇ ਨਾਲ ਇਸ ਸਮੇਂ ਗੁਰਚਰਨ ਗਰੇਵਾਲ ਮੌਜੂਦ ਨੇ, ਜਿਹੜੇ ਕਿ SGPC ਮੈਂਬਰ ਵੀ ਨੇ। ਤਲਬੀਰ ਗਿੱਲ ਨੇ ਇੱਕ ਗੱਲ ਕਹੀ ਹੈ ਵੀ SGPC ਮੈਂਬਰਾਂ ਦਾ ਜਿਹੜਾ ਹੈ ਡੋਪ ਟੈਸਟ ਕਰਾਇਆ ਜਾਵੇ, ਕਿਉਂਕਿ ਇਹ ਮੋਟੀ ਅਫੀਮ ਖਾਂਦੇ ਆ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਵੈਸੇ SGPC ਮੈਂਬਰਾਂ ਬਾਰੇ ਨਹੀਂ ਕਿਹਾ ਕਿ ਉਹ ਦਰੁਸਤੀ ਕਰਾਓ।
ਹੂੰ
ਮੈਂ ਤਾਂ ਚਲੋ ਮੈਂਬਰਾਂ ਨਾਲ ਵੀ ਸਹਿਮਤ ਹਾਂ ਵੀ ਹਰ ਇੱਕ ਦਾ ਹੋਣਾ ਚਾਹੀਦਾ।
ਹੂੰ
ਉਹਨਾਂ ਨੇ ਜਿਹੜੇ ਕੋਈ ਮੁਲਾਜ਼ਮ ਆ ਉਹਨਾਂ ਬਾਰੇ ਜ਼ਿਕਰ ਕੀਤਾ, ਪਰ ਮੈਨੂੰ ਇਦਾਂ ਲੱਗਦਾ ਕਿ ਕਿੰਨੀ ਦੇਰ ਤੋਂ ਉਹ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਨੇ।
ਹੂੰ ਹੂੰ
ਉਹ ਆਪ ਹੀ ਦੱਸ ਰਹੇ ਨੇ ਕਿ ਮੈਂ ਇੱਥੇ ਇਹਨਾਂ ਮੈਨੇਜਰ ਵੀ ਲਵਾਉਣਾ, ਮੈਂ ਆਹ ਵੀ ਕਰਦਾ, ਮੈਂ ਉਹ ਵੀ ਕਰਦਾ, ਸਿਫਾਰਿਸ਼ ਕਰਦਾ।
ਹੂੰ
ਤੇ ਉਦੋਂ ਨਹੀਂ ਇਹ ਗੱਲ ਮੈਨੂੰ ਲੱਗਦਾ ਕੀਤੀ ਗਈ, ਤੇ ਅੱਜ ਕੀਤੀ ਹੋਈ ਗੱਲ ਜਿਹੜੀ ਆ ਉਹ ਉਸ ਗੱਲ ਦਾ ਉਸ ਗੱਲ ਨੂੰ ਕਿੱਦਾਂ ਲਿਆ ਜਾਵੇ?
ਹੂੰ
ਮਸਲਾ ਤਾਂ ਪੋਲੀਟੀਕਲ ਪਾਰਟੀਆਂ ਦਾ ਮਸਲਾ, ਉਹਨਾਂ ਨੇ ਇੱਕ ਰਾਜਨੀਤਿਕ ਪਾਰਟੀ ਨੂੰ ਛੱਡ ਕੇ ਦੂਜੀ ਰਾਜਨੀਤਿਕ ਪਾਰਟੀ 'ਚ ਗਏ ਆ।
ਹੂੰ
ਮਸਲਾ ਉਹਨਾਂ ਦਾ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਨਹੀਂ ਮਾਮਲਾ ਕੋਈ, ਉਹਨਾਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਆ, ਜਿਨ੍ਹਾਂ ਨੇ ਉਹਨਾਂ ਨੂੰ, ਮਜੀਠੀਆ ਸਾਹਿਬ ਨੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਥਾਂ ਤੇ ਸਥਾਪਿਤ ਕੀਤਾ ਅੱਜ।
ਹੂੰ
ਤੇ ਇਹ ਸਾਰੀਆਂ ਮਾਮਲਾ ਤਾਂ ਉਹਨਾਂ ਦਾ ਵਾ।
ਹੂੰ
ਉਸ ਉਸ ਮਾਮਲੇ ਨੂੰ ਹੁਣ ਅਸੀਂ ਸ਼੍ਰੋਮਣੀ ਕਮੇਟੀ ਕਿੱਦਾਂ ਉਹਦੇ ਵਿੱਚ ਘਸੀਟ ਲਿਓ?
ਹੂੰ ਹੂੰ
ਸ਼੍ਰੋਮਣੀ ਕਮੇਟੀ ਨੇ ਤਾਂ ਜਿੰਨਾ ਇਹਨਾਂ ਨੂੰ ਨਵਾਜਿਆ, ਮੈਨੂੰ ਲੱਗਦਾ ਕਿਸੇ ਨੂੰ ਨਹੀਂ ਨਵਾਜਿਆ ਹੋਏਗਾ, ਕਿਉਂਕਿ ਇਹ ਚਲੋ ਅੰਮ੍ਰਿਤਸਰ ਸਾਹਿਬ ਨਾਲ ਸੰਬੰਧਿਤ ਸੀਗੇ, ਵੱਧ ਲੋਕਾਂ ਨਾਲ ਸੰਬੰਧਿਤ ਸੀਗੇ, ਤੇ ਉਹ ਤਾਂ ਕਰਦੇ ਰਹੇ।
ਹੂੰ ਹੂੰ ਹੂੰ
ਇਹਨਾਂ ਨੂੰ ਅੱਜ ਸ਼੍ਰੋਮਣੀ ਕਮੇਟੀ ਦੇ ਬਾਰੇ ਚ ਇਸ ਤਰ੍ਹਾਂ ਦੀ ਟਿੱਪਣੀ ਜਿਹੜੀ ਆ, ਮੈਨੂੰ ਲੱਗਦਾ ਨਹੀਂ ਕਿ ਅਖਲਾਕੀ ਤੌਰ ਤੇ ਕੋਈ ਉਹ ਸਹੀ ਗੱਲ ਕਰ ਰਹੇ। ਉਹ ਕਰਨ ਕਿ ਹਾਂ ਜੀ ਅਕਾਲੀ ਦਲ ਨੇ ਆਹ ਨਹੀਂ ਕੀਤਾ ਤੇ ਅਸੀਂ ਆਮ ਆਦਮੀ ਪਾਰਟੀ ਨੇ ਆਹ ਕਰਤਾ।
ਹੂੰ
ਇਹ ਕਹਿਣ ਕਿ ਹਾਂ ਜੀ ਇਹ ਨਸ਼ਿਆਂ ਦੀ ਆਪਾਂ ਗੱਲ ਕਰੀਏ ਤੇ ਨਸ਼ੇ ਜਿਹੜੇ ਆ ਜਿਨ੍ਹਾਂ ਦੇ ਨਾਲ ਉਹ ਬੈਠੇ ਆ ਧਾਲੀਵਾਲ ਸਾਹਿਬ ਦੇ ਨਾਲ ਜਾਂ ਉਹਨਾਂ ਦੇ, ਇਹ ਜਿਹੜੇ ਨਸ਼ਿਆਂ ਦੀ ਜਿਹੜੀ ਪੰਜਾਬ ਦੇ ਅੰਦਰ ਆਹ ਸੁਧਾਰ ਕਰਤਾ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤੇ ਮੈਂ ਕਲੀਅਰ ਕਹਿ ਦਿਆਂ ਕਿ ਮੈਂ ਇਹ ਗੱਲ ਨਹੀਂ ਕਿ ਮੈਂ ਨਸ਼ਾ ਨਾ ਕਰਦਾ, ਨਾ ਜ਼ਿੰਦਗੀ 'ਚ ਕੀਤਾ, ਤੇ ਨਾ ਮੈਂ ਨਸ਼ੇ ਦੀ ਹਮਾਇਤ ਕਰਦਾ। ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਕੋਈ ਵੀ ਕੋਈ ਨਸ਼ਾ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਹੁੰਦੀ ਆ, ਅੱਜ ਵੀ ਹੁੰਦੀ ਆ, ਕੱਲ ਨੂੰ ਵੀ ਹੋਏਗੀ ਤੇ ਹੁੰਦੀ ਸੀ।
ਨਹੀਂ, ਕਾਰਵਾਈ ਕਾਰਵਾਈ ਤਾਂ ਹੁੰਦੀ ਹੈ, ਪਰ ਤੁਸੀਂ ਹੂੰ
ਤੇ ਕਿਸੇ ਸੁਣੋ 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 ਨਾ ਵੀ ਜੇ ਕੋਈ ਸਬੂਤ ਆ ਜਾਂਦਾ ਤੇ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ, ਠੀਕ ਹੈ ਨਾ?
ਪਰ
ਇਸ ਕਰਕੇ ਇਹ ਗੱਲ ਕਲੀਅਰ ਕਰਦੇ ਆ, ਮੈਂ ਜਸਟੀਫਾਈ ਨਹੀਂ ਕਰਦਾਗਾ ਕਿ ਕੋਈ ਉੱਥੇ ਜੇ ਨਸ਼ਾ ਕਰਦਾ ਹੋਊਗਾ ਤੇ ਅਸੀਂ ਉਹਦੀ ਖੈਰ ਖੁਆਈ ਕਰਦੇ ਆ, ਕੋਈ ਇਸ ਗੱਲ ਲਈ ਸਮਝੌਤਾ ਨਹੀਂ ਹੈਗਾ।
ਹੂੰ ਹੂੰ
ਪਰ ਇਹ ਜਿਹੜਾ ਅੱਜ ਦਾ ਉਹਨਾਂ ਦਾ ਬਿਆਨ ਹੈ ਕਿ ਅੱਜ ਤੋਂ ਕਿੰਨੇ ਸਾਲ, ਦਸ ਸਾਲ ਹੋ ਗਏ ਹੋਣੇ ਆ ਮੈਨੂੰ ਲੱਗਦਾ ਕਿ ਉਹ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਰਹੇ ਨੇ ਤੇ ਉਹ ਪ੍ਰਬੰਧਾਂ ਵਿੱਚ ਵੀ ਸੰਬੰਧਿਤ ਰਹੇ ਨੇ, ਇਹਨਾਂ ਦੇ ਹੋਰ ਵੀ ਕਿੰਨੇ ਸਾਰੇ ਸਿਸਟਮ ਉਹਦੇ ਨਾਲ ਸੰਬੰਧਿਤ ਰਹੇ ਨੇ, ਪਰ ਅੱਜ ਤੱਕ ਤਾਂ ਕਦੇ ਨਹੀਂ ਕਿਹਾ ਉਹਨਾਂ ਨੇ ਕਿ ਜਿਹੜਾ ਸਕੱਤਰ ਆ ਉਹ ਅਫੀਮ ਖਾਂਦਾ।
ਹੂੰ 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 ਹੂੰ
ਤੋ ਅੱਜ ਕਹਿਣ ਦਾ ਮਤਲਬ ਕੁਝ ਹੋਰ ਆ ਕਿ ਉਹ ਇੰਨੀ ਹੱਦ ਤੱਕ ਨੀਵੇਂ ਪੱਧਰ ਦੀ ਚਮਚਾਗਿਰੀ ਕਰ ਰਹੇ ਆ ਜਾਂ ਉਹ ਕੀ ਕਰ ਰਹੇ?
ਪਰ ਗੱਲ ਹੈ ਵਾ ਤੁਹਾਡੇ ਵੱਲੋਂ ਤੁਸੀਂ ਕਹਿ ਰਹੇ ਹੋ ਜੇ ਕੋਈ ਪਾਇਆ ਜਾਂਦਾ ਹੈ, ਕੋਈ ਨਸ਼ਾ ਕਰਦੇ ਆ, ਕੋਈ ਅਫੀਮ ਖਾਂਦਾ ਪਾਇਆ ਜਾਂਦਾ ਤਾਂ ਅਸੀਂ ਕਾਰਵਾਈ ਕਰਾਂਗੇ। ਕੋਈ ਟੈਸਟ ਤੁਹਾਡੇ ਵੱਲੋਂ ਕਦੇ ਕੀਤਾ ਜਾਂਦਾ?
ਹਾਂਜੀ, ਤੇ ਜਿਹੜੀ ਫੜੇ ਜਾਂਦੇ, ਜਿਵੇਂ ਹੁਣ ਸ਼ਰਾਬ ਪੀਤੀ ਬੰਦਾ ਫੜਿਆ ਗਿਆ, ਉਹਦਾ ਕੋਈ ਸੀਸੀਟੀਵੀ ਆ ਗਿਆ, ਉਹਦਾ ਕੋਈ ਕੁਝ ਵੀ ਆ ਗਿਆ, ਉਹਦੇ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ, ਉਹਦੀ ਡਾਕਟਰੀ ਹੁੰਦੀ ਆ।
ਹੂੰ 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 ਹੂੰ
ਇਸ ਤਰ੍ਹਾਂ ਦੀ ਕੋਈ ਕੋਈ ਗੱਲ ਨਹੀਂ। ਨਸ਼ੇ ਨੂੰ ਕਿਸੇ ਵੀ ਬੜਾਵਾ ਨਹੀਂ ਦਿੱਤਾ ਜਾਂਦਾ ਸ਼੍ਰੋਮਣੀ ਕਮੇਟੀ 'ਚ, ਦੇਣਾ ਵੀ ਨਹੀਂ ਚਾਹੀਦਾ। ਤੁਹਾਡੇ ਧਰਮ ਦੇ ਅੰਦਰ ਨਸ਼ਾ ਜਿਹੜਾ ਵਰਜਿਤ ਆ।
ਹੂੰ
ਸੋ ਇਸ ਕਰਕੇ ਜੇ ਕੋਈ ਉਹਨਾਂ ਨੂੰ ਗੱਲ ਲੱਗਦੀ ਆ, ਕੋਈ ਸਬੂਤ ਪੈਦਾ ਕਰ ਦੇਣਗੇ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹੂੰ
ਪਰ ਅੱਜ ਦੀ ਉਹਨਾਂ ਦੇ ਜਿਹੜੀ ਕਹਿਣੀ ਆ, ਇਹ ਮੈਨੂੰ ਲੱਗਦਾ ਕਿ ਬਿਲਕੁਲ ਹੀ ਮੁੱਢੋਂ ਮੁੱਢੋਂ ਜਿਹੜੀ ਆ ਇਹ ਮਾੜੀ ਗੱਲ ਆ। ਉਹ ਸਿਆਸੀ ਤੌਰ ਤੇ ਆਪਣੀਆਂ ਉਹਨਾਂ ਨੇ ਤਬਦੀਲੀਆਂ ਕੀਤੀਆਂ ਨੇ, ਝੰਡੇ ਬਦਲੇ ਨੇ, ਤੇ ਉਹਦੇ ਸ਼੍ਰੋਮਣੀ ਕਮੇਟੀ ਦਾ ਇਸ ਗੱਲ ਦੇ ਵਿੱਚ ਕੀ ਰੋਲ ਆ ਜਾਂ ਸ਼੍ਰੋਮਣੀ ਕਮੇਟੀ ਦਾ ਮੁੱਦਾ ਹੀ ਹੈ ਨਹੀਂ ਆ।
ਹੂੰ ਹੂੰ ਗੱਲ ਐ ਵਾ ਵੀ ਰਹੇ ਇੰਨੇ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਦੋਂ ਛੱਡੀ ਹੈ ਨਾਲ ਹੀ ਅਗਲੇ ਦਿਨ ਅਗਲੇ ਦਿਨ ਹੀ ਉਹਨਾਂ ਨੇ ਇਹ ਇਲਜ਼ਾਮ ਵੱਡੇ ਲਗਾ ਦਿੱਤੇ, ਉਹ ਵੀ ਸਿੱਧਾ ਸ਼੍ਰੋਮਣੀ ਕਮੇਟੀ ਜਿਹੜੇ ਮੁਲਾਜ਼ਮ ਹੈ ਸਿੱਧਾ ਉਹਨਾਂ ਤੇ ਇਲਜ਼ਾਮ ਲਾਏ ਨੇ।
ਜੀ ਜੀ ਇਹ ਦੇਖੋ, ਮੈਂ ਤਾਂ ਹੀ ਤਾਂ ਕਹਿ ਰਿਹਾ ਨਾ ਜੀ ਕਿ ਅੱਜ ਉਹਨਾਂ ਦੀ ਜਿਹੜੀ ਇਲਜ਼ਾਮਬਾਜ਼ੀ ਆ ਉਹ ਕਿਸ ਗੱਲ ਦਾ ਸਬੂਤ ਦਿੰਦੀ ਆ?
ਹੂੰ
ਇੱਕ ਤਾਂ ਉਹਨਾਂ ਦੀ ਬੁਖਲਾਹਟ ਆ, ਇੱਕ ਜਦੋਂ ਕਿ ਸ਼੍ਰੋਮਣੀ ਕਮੇਟੀ ਦਾ ਤਾਂ ਰੌਲਾ ਹੀ ਨਹੀਂ ਇਸ ਗੱਲ ਨਾਲ।
ਹੂੰ ਹੂੰ ਹੂੰ
ਰੌਲਾ ਉਹ ਕਹਿੰਦੇ ਮੇਰਾ ਰੌਲਾ ਜੀ ਬਿਕਰਮ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਤੇ ਅਕਾਲੀ ਦਲ ਨਾਲ, ਕਿਸੇ ਲੀਡਰ ਨੂੰ ਕਹਿੰਦੇ ਮੈਂ ਠੀਕ ਆ, ਕਿਸੇ ਨਾਲ ਕਹਿੰਦਾ ਮੈਂ ਮਾੜਾ ਵਾਂ।
ਹੂੰ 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 ਹੂੰ
ਤੇ ਉਹ ਇਹ ਵੀ ਮੈਨੂੰ ਖਬਰ ਪਤਾ ਲੱਗੀ ਆ ਕਿ ਉਹਨਾਂ ਦੇ ਸਾਥੀ ਜਿਹੜੇ ਕੱਲ ਸ਼ਾਮਲ ਹੋਏ ਸੀ ਉਹ ਛੱਡ ਕੇ ਵਾਪਸ ਆ ਗਏ। ਉਹ ਇਹ ਗੱਲਾਂ ਜਿਹੜੀਆਂ ਜੋ ਕਰ ਰਹੇ ਨੇ, ਇਹ ਗੱਲਾਂ ਦਾ ਆਉਣ ਵਾਲਾ ਸਮੇਂ 'ਚ ਕੋਈ ਚੰਗੇ ਨਤੀਜੇ ਨਹੀਂ ਆਉਂਦੇ। ਜਿਸ ਪਾਰਟੀ ਨੇ ਤੁਹਾਨੂੰ ਇਸ ਕਦਰ ਜਿਹੜਾ ਮਜ਼ਬੂਤ ਕੀਤਾ, ਤੁਹਾਨੂੰ ਪੈਰਾਂ ਸਿਰ ਕੀਤਾ, ਤੁਹਾਨੂੰ ਅੱਜ ਦਾ ਇੱਕ ਲੋਕਾਂ ਦੇ ਵਿੱਚ ਇੱਕ ਅਹੁਦਾ ਤੇ ਰੁਤਬਾ ਦਵਾਇਆ, ਤੇ ਉਸ ਪਾਰਟੀ ਲਈ ਤੁਸੀਂ ਇੰਨਾ ਕੁਝ ਬੋਲੋ ਤੇ ਜਿਹਦਾ ਮਸਲਾ ਕੋਈ ਨਹੀਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੇ ਖਿਲਾਫ ਤੁਸੀਂ ਬਿਆਨਬਾਜ਼ੀ ਚੁੱਕੋ। ਇੱਥੇ ਬਿਆਨਬਾਜ਼ੀ ਚੁੱਕਣ ਵਾਲੇ ਬਹੁਤ ਆਏ ਨੇ, ਪਰ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਸਿੱਖਾਂ ਦੀ ਸਰਮੌਰ ਸੰਸਥਾ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਕਹਿੰਦੇ ਨੇ ਨਾ ਵੀ ਉਹ ਢਾਹ ਨਹੀਂ ਲਾ ਸਕਦਾ ਜੀ।
ਗੱਲ ਇਹ ਵੀ ਹੈ ਵੀ ਸਿੱਧਾ ਤੁਹਾਨੂੰ ਐ ਨਹੀਂ ਲੱਗਦਾ ਵੀ ਟਾਰਗੇਟ SGPC ਨੂੰ ਕਰਨਾ ਸੌਖਾ ਹੋ ਗਿਆ, ਜਾਂ ਲੋਕੀ ਇੰਨਾ ਟਾਰਗੇਟ ਜਿਹੜਾ SGPC ਨੂੰ ਕਿਉਂ ਕਰਦੇ ਨੇ?
ਸੌਖਾ ਹੋ ਗਿਆ, ਇਹ ਇਹ ਸੁਭਾਅ ਬਣ ਗਿਆ ਜੀ।
ਹੂੰ
ਇਹ ਸ਼ਰਾਰਤਾਂ ਨੇ SGPC ਨੂੰ ਤੋੜਨਾ ਚਾਹੁੰਦੀ ਆ, ਉਹਦੇ ਉਹਦੀ ਵੀ ਸ਼ਹਿ ਆ।
ਹੂੰ ਹੂੰ
ਸਾਡਾ ਇੱਥੋਂ ਦਾ ਇੱਥੋਂ ਦੀ ਜਿਹੜੀ ਜਿਹੜੀ ਸੂਬੇ ਦੀ ਜਿਹੜੀ ਪਾਰਟੀ ਆ ਕਾਂਗਰਸ ਜਿਹੜੀ ਆ ਉਹ ਪਹਿਲਾਂ ਹੀ ਢਾਹ ਚੁੱਕੀ ਆ। ਸੋ ਕੋਈ ਵੀ ਜਿਹੜੀ ਧਿਰ ਆ, ਇਹ ਇੱਕ ਬੜੀਆਂ ਵੱਡੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਸਾਜ਼ਿਸ਼ਾਂ ਇਹੋ ਜਿਹੇ ਲੀਡਰਾਂ ਦੇ ਤੋਂ ਇਹੋ ਜਿਹੇ ਬਿਆਨ ਤੋਂ ਆਉਂਦੀਆਂ ਨੇ। ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬੜੇ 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 ਸ਼ਕਤੀਆਂ ਆਈਆਂ ਪੰਥ ਨੂੰ ਢਾਉਣ ਵਾਸਤੇ, ਸੰਸਥਾਵਾਂ ਨੂੰ ਢਾਉਣ ਵਾਸਤੇ, ਪਰ ਇਹ ਇਹਨਾਂ ਦਾ ਭੁਲੇਖਾ ਜਿਹੜਾ ਵੈਸੇ ਹੀ ਨਿਕਲ ਜਾਣਾ। ਉਹ ਤਾਂ ਅੱਜ ਹੀ ਨਿਕਲ ਗਿਆ ਨੇ। ਅੱਜ ਉਹਨਾਂ ਦਾ ਪਤਾ ਲੱਗਾ ਕਿ ਬੜਾ ਨਿਕਟਵਰਤੀ ਸਾਥੀ ਜਿਹੜੇ ਆ ਉਹ ਅੱਜ ਵਾਪਸ ਆ ਗਏ ਨੇ। ਉਹ ਦੇਖਦੇ ਆ ਕੀ ਕਹਿੰਦੇ ਆ, ਕਿਉਂ ਵਾਪਸ ਆਏ ਨੇ, ਉਹ ਦੱਸ ਦੇਣਗੇ ਸਾਰੀਆਂ ਗੱਲਾਂ। ਪਰ ਇਹ ਇਹ ਆਪਣੇ ਆਪ ਨੂੰ ਸਮਝਣਾ ਚਾਹੀਦਾ। ਠੀਕ ਆ, ਹਰ ਬੰਦੇ ਦਾ ਅਧਿਕਾਰ ਆ ਮੈਂ ਆਪਣੀ ਵਿਚਾਰਧਾਰਾ ਕਿਸੇ ਨੂੰ ਵੀ ਰੱਖਾਂ, ਤੁਸੀਂ ਉਹਦੀ ਗੱਲ ਕਰੋ, ਤੁਸੀਂ ਦੱਸੋ ਲੋਕਾਂ ਜਾਓ ਕਿ ਹਾਂ ਜੀ ਮੈਂ ਨਸ਼ਿਆਂ ਦੇ ਖਿਲਾਫ ਹਾਂ, ਆ ਏਡੇ ਕਾਰਨਾਮੇ ਕਰਦੇ ਆ, ਤੇ ਲੋਕਾਂ ਕੋਲ ਜਾਓ ਤੇ ਲੋਕ ਇਹਦਾ ਜਵਾਬ ਦੇ ਦੇਣਗੇ।
ਤੇ ਤੁਸੀਂ ਆਪਣੀਆਂ ਸੰਸਥਾਵਾਂ ਤੇ ਉਂਗਲ ਚੁੱਕ ਕੇ ਆਪਣੀ ਰਾਜਨੀਤੀ ਚਮਕਾਉਣ ਲੱਗੇ ਹੋ।
ਹੂੰ
ਮੈਨੂੰ ਲੱਗਦਾ ਇਹ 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 ਉਹਨਾਂ ਨੂੰ ਘੱਟੋ ਘੱਟ ਆਪਦੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨ।
ਬਿਆਨ ਸੁਣ ਕੇ ਇੱਕ ਵਾਰੀ ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ ਵੀ ਇਹ ਤਾਂ ਸਾਡੇ
ਨਹੀਂ ਜੀ, ਉਹ ਹੈਰਾਨ ਇਸ ਕਰਕੇ ਨਹੀਂ ਰਹੇ ਕਿ ਉਹ ਅੱਗੇ ਵੀ ਬਹੁਤ ਕੁਝ ਇਸ ਤਰ੍ਹਾਂ ਦੇ ਆ ਚੁੱਕੇ ਨੇ। ਕਈ ਵਾਰੀ ਕਈ ਪਾਰਟੀਆਂ ਜੁਆਇਨ ਕਰ ਲਈਆਂ, ਵਾਪਸ ਆ ਗਏ, ਫਿਰ ਕੋਈ ਹੋਰ ਪਾਰਟੀ ਜੁਆਇਨ ਕਰ ਲਈ, ਕਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਖਿਲਾਫ ਬੋਲਦੇ, ਕਦੇ ਕਿਸੇ ਦੇ, ਕਦੇ ਕਿਸੇ ਹੋਰ ਸੰਸਥਾ ਦੇ ਕਿਸੇ ਪ੍ਰਬੰਧਕ ਦੇ ਖਿਲਾਫ ਬੋਲ ਗਏ।
ਹੂੰ ਹੂੰ ਹੂੰ
ਉਹ ਬੋਲਦੇ ਆ ਰਹੇ ਨੇ, ਕੋਈ ਅੱਜ ਕੋਈ ਨਵੀਂ ਗੱਲ ਨਹੀਂ ਕੀਤੀ ਉਹਨਾਂ ਨੇ। ਸੋ ਇੱਕ ਦਿਨ ਦੀ ਖਬਰ ਆਏ ਇਹਨਾਂ ਨੂੰ ਕੋਈ ਸੀ ਇਸ।
ਹੂੰ ਤੇ ਕੋਈ ਇਹ ਹੋ ਸਕਦਾ ਵੀ ਚਲੋ ਇੱਕ ਮੈਂ ਕਹਿ ਸਕਦਾ ਵੀ ਜੇ ਉਹਨਾਂ ਨੇ ਕੋਈ ਗੱਲ ਵੀ ਕਹੀ ਹੈ, ਉਸ 'ਤੇ ਕੋਈ ਕਾਰਵਾਈ ਹੋ ਸਕਦੀ ਹੈ ਜਾਂ ਕੋਈ ਚੈਕਿੰਗ ਚੁਕਿੰਗ ਕੀਤੀ ਜਾ ਸਕਦੀ ਹੈ?
ਦੇਖੋ ਜੀ, ਚੈੱਕ ਚੱਲਦੀ ਆ, ਸੀਸੀਟੀਵੀ ਹਰ ਥਾਂ ਲੱਗੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਹੂੰ
ਪਰ ਇਹੋ ਜਿਹੇ ਲੋਕਾਂ ਨੂੰ ਤਾਂ ਇੱਥੇ ਲੋਕ ਰੋਜ਼ ਬਹੁਤ ਇਹੋ ਜਿਹੇ ਆਉਂਦੇ ਆ ਕਿ ਇਹਨਾਂ ਨੇ ਇਹੋ ਜਿਹੇ ਲੋਕਾਂ ਨੂੰ ਲੈ ਕੇ ਇਸ ਤਰ੍ਹਾਂ ਜਿਹੜੀ ਆ ਕੋਈ ਕੋਈ ਵੀ ਹੋ ਜਾਵੇ ਸਿਸਟਮ ਤੇ ਫਿਰ ਸਾਡਾ ਸਿਸਟਮ ਨਹੀਂ ਚੱਲੇਗਾ। ਸੋ ਮੈਂ ਫਿਰ ਕਹਿਣਾ ਕਿ ਅਸੀਂ ਪੂਰਨ ਤੌਰ ਤੇ ਉੱਤੇ ਨਸ਼ਿਆਂ ਦੇ ਖਿਲਾਫ ਆ, ਨਸ਼ਾ ਵਰਜਿਤ ਆ ਪੰਥ ਦੀ ਜਿਹੜੀ ਮਰਜ਼ਾਦਾ 'ਚ, ਤੇ ਜਿਹੜਾ ਵੀ ਕੋਈ ਬੰਦੇ ਦੇ ਖਿਲਾਫ ਕੋਈ ਸਬੂਤ ਆਏਗਾ ਉਹਦੇ ਖਿਲਾਫ ਕਾਰਵਾਈ ਕੀਤੀ ਆ ਤੇ ਅੱਜ ਵੀ ਕਰਾਂਗੇ ਤੇ ਗਾਂਹ ਵੀ ਕਰਾਂਗੇ।
ਹੂੰ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।